ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ ਤੇ ਇਲਾਕਾ ਸ਼੍ਰੀ ਚਮਕੌਰ ਸਾਹਿਬ ਦੇ ਨਿਵਾਸੀਓ, ਅਸੀਂ ਪਿਛਲੇ ਕਾਫੀ ਸਮੇਂ ਤੋਂ ਸਮੂਹ ਇਲਾਕਾ ਸੰਗਤ ਇੱਕ ਪੇਪਰ ਮਿਲ ਦਾ ਵਿਰੋਧ ਕਰ ਰਹੇ ਹਾਂ। ਪੇਪਰ ਮਿੱਲ ਦਾ ਨਾਮ ਰੁਚੀਰਾ ਪੇਪਰਜ਼ ਲਿਮਟਿਡ, ਪਿੰਡ ਧੁਲਰਾਂ ਤੇ ਬਸੀ ਗੁੱਜਰਾਂ, ਤਹਿਸੀਲ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਅਸੀਂ ਉਸ ਪੇਪਰ ਮਿਲ ਦਾ ਵਿਰੋਧ ਕਿਉਂ ਕਰ ਰਹੇ ਹਾਂ, ਕਿਉਂ ਅਸੀਂ ਕਹਿ ਰਹੇ ਹਾਂ ਕਿ ਸਾਡੇ ਉਰੇ ਨਹੀਂ ਲੱਗਣੀ ਚਾਹੀਦੀ? ਉਹਦੇ ਭਾਗ ਪਹਿਲੇ ਦੇ ਵਿੱਚ ਅਸੀਂ ਅੱਜ ਅੱਧੇ ਕਿਲੋਮੀਟਰ ਦੀ ਰੇਡੀਅਸ ਦੇ ਵਿੱਚ ਜੋ ਸਾਡੇ ਇਤਿਹਾਸਕ ਸਥਾਨ ਨੇ, ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਵਿਖੇ ਖੜੇ ਹਾਂ। ਅਸੀਂ ਪ- ਪੂਰੇ ਪੰਜਾਬ ਦੇ ਲੋਕਾਂ ਨੂੰ ਔਰ ਸਿੱਖ ਕੌਮ, ਸਿੱਖ ਪੰਥ ਦੇ ਨੁਮਾਇੰਦਿਆਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਪੇਪਰ ਮਿਲ ਇੱਥੇ ਲੱਗਣ ਤੋਂ ਬਾਅਦ ਕਿਹੜੀ ਕਿਹੜੀਆਂ ਉਹ ਥਾਵਾਂ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਣਾ। ਅੱਜ ਜਿਸ ਸਥਾਨ ਤੇ ਅਸੀਂ ਖੜੇ ਹਾਂ, ਜਿਨ੍ਹਾਂ ਦਾ ਨਾਮ ਹੈ ਬੀੜ ਗੁਰੂ ਜੰਡ ਸਾਹਿਬ, ਇਹ ਉਹ ਗੁਰਦੁਆਰਾ ਸਾਹਿਬ ਨੇ ਜਿੱਥੇ ਦਸ਼ਮੇਸ਼ ਪਿਤਾ ਸਾਹਿਬ ਜੀਵਨ ਦੇ ਵਿੱਚ ਇੱਕੋ ਵਾਰ ਇਕੱਲੇ ਜਿਸ ਜਗ੍ਹਾ ਤੇ ਪਹੁੰਚੇ, ਜਦੋਂ ਸ਼੍ਰੀ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘ ਤੇ ਗੁਰੂ ਸਾਹਿਬ ਦੇ ਪੁੱਤਰ ਸ਼ਹੀਦ ਹੋਏ। ਤਾੜੀ ਮਾਰ ਕੇ ਗੁਰੂ ਸਾਹਿਬ ਚਮਕੌਰ ਸਾਹਿਬ ਤੋਂ ਚਾਲੇ ਪਾ ਕੇ ਇਸ ਲਗਭਗ ਸੱਤ ਕੋਹ ਦੀ ਦੂਰੀ ਤੇ ਆ ਕੇ ਗੁਰੂ ਸਾਹਿਬ ਇਸ ਸਥਾਨ ਦੇ ਉੱਤੇ ਇੱਕ ਜੰਡ ਦੇ ਦਰਖਤ ਨੇ, ਪਾਵਨ ਜੰਡ ਦੇ ਦਰਖਤ ਨੇ, ਜਿੱਥੇ ਗੁਰੂ ਸਾਹਿਬਾਨ ਨੇ ਆਪਣੀ ਪਿੱਠ ਦੇ ਨਾਲ ਸਹਾਰਾ ਲਿਆ ਔਰ ਇੱਥੇ ਘੜੀਆਂ ਬਤੀਤ ਕੀਤੀਆਂ। ਤੇ ਉਸ ਤੋਂ ਬਾਅਦ ਇੱਥੇ ਹੀ ਮੁਗਲਾਂ ਦੇ ਵਿੱਚੋਂ ਅਲਫੂ ਤੇ ਗਾਮੂ ਨਾਂ ਦੇ ਦੋ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਦੇਖ ਕੇ ਰੌਲਾ ਪਾਉਣਾ ਸ਼ੁਰੂ ਕੀਤਾ, ਉਹਨਾਂ ਦਾ ਸੋਧਾ ਵੀ ਲਾਇਆ। ਫਿਰ ਇਸ ਇਲਾਕੇ ਨੂੰ ਵਰ ਵੀ ਦਿੱਤਾ। ਅੱਗੇ ਜਾ ਕੇ ਗੁਰਦੁਆਰਾ ਇਮਲੀ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਵਰ ਵੀ ਦਿੰਦੇ ਨੇ ਕਿ ਇੱਕ ਅਸਰ ਝੋਟੀ ਦੇ ਕੋਲੋਂ ਦੁੱਧ ਪੀਆ ਜਾਂ ਪੀਂਦੇ ਨੇ ਤੇ ਉਸ ਨੂੰ ਵਰ ਵੀ ਦਿੱਤਾ ਜਾਂਦਾ। ਇਸ ਤੋਂ ਅੱਗੇ ਫਿਰ ਗੁਰੂ ਸਾਹਿਬ ਬਹਿਲੋਲਪੁਰ ਵੱਲ ਦੇ ਹੋ ਕੇ ਝਾੜ ਸਾਹਿਬ ਨੂੰ ਹੁੰਦੇ ਹੋਏ ਮਾਛੀਵਾੜੇ ਵੱਲ ਨੂੰ ਚਾਲਿਆ ਪਾਉਂਦੇ ਨੇ। ਇਹ ਉਹ ਸਥਾਨ ਜਿਹੜਾ ਕਿ ਲੱਗਣ ਵਾਲੀ ਰੁਚੀਰਾ ਪੇਪਰ ਮਿੱਲ ਤੋਂ ਸਿਰਫ ਅੱਧੇ ਕਿਲੋਮੀਟਰ ਦੀ ਦੂਰੀ ਤੇ ਹੈ। ਜਦੋਂ ਪੇਪਰ ਮਿੱਲ ਲੱਗਣੀ ਆ, ਉੱਥੇ ਦੀ ਜਿਹੜੀ ਬਦਬੂ ਆਉਣੀ ਆ, ਉਹ ਇੱਥੇ ਜਿਹੜੀ ਅਖੰਡ ਲੜੀ ਚੱਲਦੀ ਹੈ ਅਖੰਡ ਪਾਠ ਸਾਹਿਬ ਦੀ, ਉਹਦੇ ਵਿੱਚ ਵਿਘਨ ਪਾਊਗੀ। ਉੱਥੋਂ ਉੱਡਣ ਵਾਲਾ ਜਿਹੜਾ ਧੂੰਆਂ, ਜਿਹੜੇ ਕੈਮੀਕਲ ਹਵਾ ਦੇ ਵਿੱਚ ਘੁਲ ਕੇ ਇੱਥੇ ਤੱਕ ਆਉਣੇ ਆ, ਜਿਹੜੀ ਸਾਡੀ ਇਸ ਸਿੱਖ ਕੌਮ ਦੀ ਵਿਰਾਸਤ, ਇਸ ਇਲਾਕੇ ਦੀ ਧਰੋਹਰ, ਸਾਡੀ ਆਸਥਾ, ਸਾਡੀ ਸ਼ਰਧਾ ਦਾ ਪ੍ਰਤੀਕ ਗੁਰੂ ਸਾਹਿਬ ਦੇ ਸਮਕਾਲ ਸਮੇਂ ਤੋਂ ਜੋ ਵਿਰਾਜਮਾਨ ਨੇ, ਸ਼ਾਨ ਮੱਤੇ ਰੂਪ ਦੇ ਵਿੱਚ ਖੜੇ ਨੇ ਜੰਡ ਦੇ ਦਰਖਤ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਆਪਣੀ ਪਿੱਠ ਲਾ ਕੇ ਗੁਰੂ ਸਾਹਿਬ ਨੇ ਇੱਥੇ ਆ ਕੇ ਵਿਸ਼ਰਾਮ ਵੀ ਕੀਤਾ, ਉਹ ਜੰਡ ਦੇ ਦਰਖਤ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਅਸੀਂ ਉਹ ਦਰਖਤ ਨੂੰ ਬਚਾਉਣ ਦੇ ਵਾਸਤੇ ਲੱਗੇ ਹੋਏ ਹਾਂ, ਕਿਉਂਕਿ ਜਦੋਂ ਇੱਥੋਂ ਕੈਮੀਕਲ ਯੁਕਤ ਇਹ ਪੋਲਿਊਸ਼ਨ ਆਉਣਾ ਤਾਂ ਉਹਨੇ ਸਿੱਧਾ ਹੀ ਸਿੱਧਾ ਕਿ ਜਿਹੜੇ ਸਾਡੇ ਪੁਰਾਤਨ ਸੈਂਕੜੇ ਸਾਲ ਉਮਰ ਜਿਹੜੇ ਦਰਖਤਾਂ ਦੀ ਹੋ ਗਈ ਆ, ਉਹ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੇ ਪਹੁੰਚਾਉਣਗੇ। ਜਿਵੇਂ ਇਹਦਾ ਉਦਾਹਰਨ ਅਸੀਂ ਕਿਉਂ ਦੇ ਰਹੇ ਹਾਂ, ਜਿੱਥੇ ਜਿੱਥੇ ਵੀ ਇਹ ਪੇਪਰ ਮਿੱਲਾਂ ਲੱਗੀਆਂ ਹੋਈਆਂ ਨੇ, ਜਦੋਂ ਇਹਨਾਂ ਦਾ ਕੈਮੀਕਲ ਬਾਹਰ ਨਿਕਲਦਾ ਉਹ ਜਦੋਂ ਜਿਸ ਜਿਸ ਜਗ੍ਹਾ ਤੇ ਪਹੁੰਚ ਜਾਂਦਾ, ਚਾਹੇ ਹਵਾ ਦੇ ਰਾਹੀਂ ਚਾਹੇ ਪਾਣੀ ਦੇ ਰਾਹੀਂ, ਉੱਥੇ ਉਹ ਫਸਲਵਾੜੀ ਤੇ ਦਰਖਤਾਂ ਨੂੰ ਤਬਾਹ ਕਰ ਦਿੰਦਾ, ਮਨੁੱਖੀ ਜੀਵਨ ਨੂੰ ਪ੍ਰਭਾਵਿਤ ਕਰ ਦਿੰਦਾ, ਪਸ਼ੂ ਪੰਛੀਆਂ ਨੂੰ, ਪਸ਼ੂ ਧਨ ਨੂੰ ਔਰ ਛੋਟੇ ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਇੰਪੈਕਟ ਪਾਉਂਦਾ। ਉਹ ਅਸੀਂ ਤੁਹਾਨੂੰ ਇੱਕ ਇੱਕ ਕਰਕੇ ਸਾਰਾ ਕੁਝ ਦਿਖਾਵਾਂਗੇ। ਇਹ ਸਾਡੇ ਪਿੱਛੇ ਜਿਹੜੇ ਅੱਜ ਸਥਾਨ ਤੁਹਾਨੂੰ ਦਿਖਦੇ ਨੇ, ਇਹ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ ਹੈ, ਜੋ ਕਿ ਹਲਕਾ ਚਮਕੌਰ ਸਾਹਿਬ ਦੇ ਵਿੱਚ ਚਮਕੌਰ ਸਾਹਿਬ ਤੋਂ ਲਗਭਗ ਸੱਤ ਕੋਹ ਦੀ ਦੂਰੀ ਤੇ ਸੁਭਾਏਮਾਨ ਨੇ। ਇਸ ਤੋਂ ਅੱਗੇ ਹੁਣ ਤੁਹਾਨੂੰ ਅਸੀਂ ਜੰਡ ਦੇ ਦਰਖਤਾਂ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ ਸੀਗਾ। ਹਾਂਜੀ, ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕੀਤੀ ਵੀ ਆਪਾਂ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਦੇ ਵਿੱਚ ਖੜੇ ਹਾਂ ਇਸ ਵਕਤ, ਤੇ ਇਹ ਨੇ ਜੀ ਜੰਡ ਸਾਹਿਬ ਦੇ ਪਾਵਨ ਦਰਖਤ। ਇਹ ਜਦੋਂ ਗੁਰੂ ਸਾਹਿਬ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਗੁਰੂ ਸਾਹਿਬ ਦੇ ਵੱਡੇ ਪੁੱਤਰ ਸ਼ਹੀਦ ਹੋਏ, ਸਾਹਿਬਜ਼ਾਦੇ, ਤਿੰਨ ਪਿਆਰੇ ਸਾਹਿਬਾਨ ਸ਼ਹੀਦ ਹੋਏ ਤੇ ਗੁਰੂ ਸਾਹਿਬ ਦੇ ਸਮੇਤ ਚਾਲੀ ਸਿੰਘ ਸ਼ਹੀਦ ਹੋ ਗਏ। ਜਦੋਂ ਪੰਜਾਂ ਸਿੰਘਾਂ ਨੇ ਹੁਕਮ ਕੀਤਾ ਗੁਰੂ ਸਾਹਿਬ ਨੂੰ ਚਮਕੌਰ ਸਾਹਿਬ ਛੱਡ ਜਾਣ ਦਾ, ਤੇ ਗੁਰੂ ਸਾਹਿਬ ਤਾੜੀ ਮਾਰ ਕੇ ਆ ਕੇ ਜਿਸ ਸਥਾਨ ਤੇ ਰੁਕੇ, ਉਹ ਇਹ ਸਥਾਨ ਹੈ ਜਿੱਥੇ ਆਪਾਂ ਖੜੇ ਹਾਂ। ਤੇ ਇਹ ਉਹ ਦਰਖਤ ਨੇ ਜਿਨ੍ਹਾਂ ਨੇ ਉਸ ਵੇਲੇ ਗੁਰੂ ਸਾਹਿਬ ਦੀ ਚੋਣ ਦੇ ਵਿੱਚੋਂ ਜਨਮ ਲਿਆ। ਇਹ ਉਹ ਦਰਖਤ ਨੇ ਜਿੱਥੇ ਗੁਰੂ ਸਾਹਿਬ ਨੇ ਆਪਣੀ ਪਿੱਠ ਲਾਈ, ਜਿੱਥੇ ਆ ਕੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ। ਇੱਥੇ ਫਿਰ ਜਿਹੜੇ ਅਲਫੂ ਤੇ ਗਾਮੂ ਨਾਮ ਦੇ ਦੋ ਵਿਅਕਤੀ ਕੀੜੀ ਪਿੰਡ ਦੇ ਸੀਗੇ, ਉਹ ਉਹਨਾਂ ਦਾ ਸੋਧਾ ਵੀ ਇੱਥੇ ਲਾਇਆ ਜਦੋਂ ਉਹਨਾਂ ਨੇ ਰੌਲਾ ਪਾਇਆ। ਹੁਣ ਇੱਕ ਸਵਾਲ ਆ ਸਾਡਾ ਸਿਰਫ ਵੀ ਦੱਸੋ ਵੀ ਇਹ ਪਾਵਨ ਦਰਖਤ ਜਿਹੜੇ ਗੁਰੂ ਸਾਹਿਬ ਦੀ ਨਿਸ਼ਾਨੀ ਆ, ਜਿਹੜੇ ਗਵਾਹੀ ਦੇ ਰਹੇ ਨੇ ਕਿ ਗੁਰੂ ਸਾਹਿਬ ਇੱਥੇ ਆਏ, ਹੁਣ ਇਹ ਦਰਖਤ ਦੇ ਜੀਵਨ ਨੂੰ ਬਚਾਉਣਾ, ਇਹ ਪਾਵਨ ਦਰਖਤ ਦੀ ਹੋਂਦ ਨੂੰ ਬਚਾਉਣਾ, ਕੀ ਇਹ ਸਾਡੀ ਗਲਤੀ ਆ? ਇਸ ਦਰਖਤ ਦੀ ਹੋਂਦ ਨੂੰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਰਕਰਾਰ ਰੱਖਣਾ, ਕੀ ਇਹ ਸਾਡੀ ਮੰਗ ਹੈ ਜਿਹੜੀ ਉਹ ਨਜਾਇਜ਼ ਮੰਗ ਆ? ਕੀ ਇਹ ਸਾਡੀ ਹੈਰੀਟੇਜ ਨਹੀਂ ਹੈ? ਕੀ ਇਹ ਸਾਡੀ ਵਿਰਾਸਤ ਨਹੀਂ ਹੈ? ਕੀ ਇਹ ਸਾਡੀ ਸਿੱਖ ਕੌਮ ਦਾ ਇਤਿਹਾਸ ਨਹੀਂ ਹੈ? ਇਹ ਜੰਡ ਦੇ ਦਰਖਤ ਇਹ ਗਵਾਹੀ ਦੇ ਰਹੇ ਨੇ ਵੀ ਗੁਰੂ ਸਾਹਿਬ ਇੱਥੇ ਆਏ। ਜਿੱਥੇ ਆਪਾਂ ਖੜੇ ਹਾਂ, ਇੱਥੇ ਗੁਰੂ ਸਾਹਿਬ ਇੱਥੇ ਇਸ ਜਗ੍ਹਾ ਤੇ ਫਿਰੇ ਆ ਕੇ, ਇੱਥੇ ਆ ਕੇ ਬੈਠੇ ਗੁਰੂ ਸਾਹਿਬ। ਇੱਥੇ ਇੱਕ ਛੱਪੜੀ ਹੁੰਦੀ ਸੀਗੀ ਜਿੱਥੇ ਆ ਕੇ ਗੁਰੂ ਸਾਹਿਬ ਨੇ ਕੁਰਲਾ ਵੀ ਕੀਤਾ ਦੱਸਿਆ ਜਾਂਦਾ। ਇੱਥੋਂ ਅੱਗੇ ਫਿਰ ਗੁਰੂ ਸਾਹਿਬ ਨੇ ਮਾਛੀਵਾੜੇ ਨੂੰ ਚਾਲੇ ਪਾਏ ਨੇ ਜੀ। ਹੁਣ ਦੱਸੋ ਵੀ ਇਹ ਦਰਖਤ ਦੀ ਹੋਂਦ ਨੂੰ ਬਚਾਉਣ ਦੀ ਜਿਹੜੀ ਸਾਡੀ ਮੰਗ ਹੈ, ਕੀ ਇਹ ਸਿਆਸਤ ਹੈ? ਤੇ ਇਸ ਜਗ੍ਹਾ ਨੂੰ ਬਚਾਉਣਾ ਹਰ ਇਲਾਕੇ ਦੇ ਹਰ ਸਿੱਖ, ਹਰ ਸ਼ਰਧਾਵਾਨ ਜੋ ਵੀ ਇਸ ਦਰਘਰ ਦੇ ਵਿੱਚ ਵਿਸ਼ਵਾਸ, ਆਸਥਾ, ਸ਼ਰਧਾ ਰੱਖਦਾ, ਉਹਦਾ ਫਰਜ਼ ਨਹੀਂ ਹੈ ਜੀ? ਤੇ ਪੂਰਾ ਇਲਾਕਾ ਇਸੇ ਆਵਾਜ਼ ਦੇ ਵਿੱਚ ਲੱਗਿਆ ਹੋਇਆ। ਤੇ ਜੇ ਇਹ ਪੇਪਰ ਮਿਲ ਲੱਗ ਜਾਂਦੀ ਆ ਤਾਂ ਇਹ ਦਰਖਤ ਸਾਡੇ ਇਹ ਰਹਿ ਜਾਣਗੇ ਸਾਡੇ ਕੋਲ ਜੀ?
ਬਹੁਤ ਮਾਈਕਰੋ ਕਣ ਹੈ ਜਿਹੜੇ, ਫਲਾਈ ਐਸ਼ ਹੈ ਜਿਹੜੀ, ਉਹ ਹਵਾ ਦੇ ਵਿੱਚ ਰਲ ਕੇ ਆ ਕੇ ਇਹਨਾਂ ਦੇ ਉੱਪਰ ਗਿਰਨੀ ਹੈ ਤੇ ਉਹਦੇ 'ਚ ਕੈਮੀਕਲ ਨੇ, ਉਹਨਾਂ ਨੇ ਸੁਕਾ ਦੇਣੇ ਨੇ। ਇਹ ਤਾਂ ਸਦੀਆਂ ਪੁਰਾਣੇ ਦਰਖਤ ਨੇ ਜੀ। ਇਹ ਸਾਡੀ ਮੰਗ ਹੈ, ਇਹ ਗੁਰੂ ਸਾਹਿਬ ਦੀ ਨਿਸ਼ਾਨੀ ਆ ਸਾਡੇ ਕੋਲ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਦੇ ਅੱਗੇ, ਸਰਕਾਰਾਂ ਦੇ ਅੱਗੇ, ਅਫਸਰਾਂ ਦੇ ਅੱਗੇ ਔਰ ਮਿੱਲ ਵਾਲਿਆਂ ਦੇ ਅੱਗੇ ਵੀ, ਜਿਹੜੇ ਮਿੱਲ ਦੇ ਮਾਲਕ ਨੇ, ਜਿਹੜੇ ਰੁਚੀਰਾ ਪੇਪਰ ਮਿੱਲ ਦੇ ਮਾਲਕ ਨੇ, ਅਸੀਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਹਾਡੀ ਮਿੱਲ ਤਾਂ ਹੋਰ ਪਾਸੇ ਚੱਲ ਜਾਣੀ ਆ, ਤੁਹਾਡੀ ਮਿੱਲ ਹੋਰ ਪਾਸੇ ਲੱਗ ਜੂਗੀ, ਇਹ ਦਰਖਤ ਅਸੀਂ ਕਿੱਥੇ ਲੈ ਕੇ ਜਾਵਾਂਗੇ? ਜੇ ਇਹ ਨਿਸ਼ਾਨੀ ਗੁਰੂ ਸਾਹਿਬ ਦੀ ਇੱਥੇ ਸੁੱਕ ਗਈ ਖੜੀ ਖੜੀ, ਇਹ ਨਿਸ਼ਾਨੀ ਖਤਮ ਹੋ ਗਈ, ਇਹਦੀ ਜਾਨ ਨੂੰ ਖਤਰਾ ਬਣ ਗਿਆ, ਮੈਨੂੰ ਦੱਸੋ ਵੀ ਆਪਾਂ ਕਿਵੇਂ ਠੀਕ ਕਰੂੰਗੇ ਜੀ? ਤੇ ਇੱਥੇ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਗੁਰੂ ਘਰ ਤੁਸੀਂ ਉਹ ਸੰਭਾਲਦੇ ਆ, ਇਹ ਤੁਹਾਡੀ ਉਹ ਦੇਖ ਰੇਖ ਦੇ ਵਿੱਚ ਆ, ਭਾਵੇਂ ਉਰੇ ਤੁਸੀਂ ਲੋਕਲ ਕਮੇਟੀ ਬਣਾਈ ਹੋਈ ਆ, ਪਰ ਸਾਰਾ ਹਿਸਾਬ ਕਿਤਾਬ ਤਾਂ ਤੁਹਾਡੇ ਕੋਲ ਹੁੰਦਾ ਜੀ, ਸਾਰੀ ਇਨਕਮ ਤੁਹਾਡੇ ਕੋਲ ਜਾਂਦੀ ਹੈ, ਤੁਹਾਡੀ ਮਰਜ਼ੀ ਤੋਂ ਬਿਨਾਂ ਇੱਥੇ ਰੁਪਈਆ ਨਹੀਂ ਖਰਚਿਆ ਜਾਂਦਾ। ਵੀ ਜਿਸ ਤਰ੍ਹਾਂ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਪਾਵਨ ਜਿਹੜੀਆਂ ਸਾਡੀਆਂ ਬੇਰੀਆਂ ਨੇ ਉੱਥੇ, ਜਿਵੇਂ ਤੁਸੀਂ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਆਰਡਰ ਜਾਰੀ ਕਰਵਾਏ, ਉਹ ਹੈਰੀਟੇਜ ਬਣਾਏ ਵੀ ਉਹਦੇ ਪੰਦਰਾਂ ਕਿਲੋਮੀਟਰ ਏਰੀਆ ਦੇ ਵਿੱਚ ਕੋਈ ਰੈੱਡ ਕੈਟਾਗਰੀ ਦੀ ਫੈਕਟਰੀ ਨਹੀਂ ਆ ਸਕਦੀ, ਉਵੇਂ ਹੀ ਇਹ ਵੀ ਗੁਰੂ ਸਾਹਿਬ ਦੀ ਨਿਸ਼ਾਨੀ ਹੈ, ਇਹ ਵੀ ਦਸ਼ਮੇਸ਼ ਪਿਤਾ ਸਾਹਿਬ ਦੀ ਨਿਸ਼ਾਨੀ ਹੈ। ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸੀਏ ਵੀ ਇਹ ਜੰਡ ਦੇ ਦਰਖਤ ਨੇ, ਪੰਜਾਬ ਦੇ ਵਿੱਚ ਜੰਡੀਆਂ ਬਹੁਤ ਜ਼ਿਆਦਾ ਨੇ। ਜੰਡ ਦੇ ਦਰਖਤ ਪੰਜਾਬ ਦੇ ਵਿੱਚ ਗਿਣਵੇਂ ਚੁਣਵੇਂ ਪੰਜ ਦਸ ਨੇ ਸਿਰਫ ਜੀ, ਇਸ ਤੋਂ ਬਿਨਾਂ ਹੈ ਨਹੀਂ ਜੀ ਕਿਤੇ ਵੀ। ਇੱਕ ਉਰੇ ਜੰਡ ਦੇ ਦਰਖਤ, ਇੱਕ ਇੱਥੋਂ ਪੰਜ ਸੱਤ ਕਿਲੋਮੀਟਰ ਦੂਰੀ ਤੇ ਆ, ਪੰਜ ਸੱਤ ਕਿੱਲਿਆਂ ਦੀ ਦੂਰੀ ਤੇ ਖੇਤ ਦੇ ਵਿੱਚ, ਉਹ ਇਹਨਾਂ ਤੋਂ ਬਹੁਤ ਛੋਟੇ ਜੰਡ ਨੇ, ਉਹਨਾਂ ਦੀ ਉਮਰ ਸੌ ਸਵਾ ਕੁ ਸੌ ਸਾਲ ਹੋ ਗਈ ਉਹ ਜੰਡ ਦੀ, ਇਹ ਤਾਂ ਸਦੀਆਂ ਪੁਰਾਣੇ ਨੇ। ਇਸ ਤੋਂ ਅੱਗੇ ਫਿਰ ਮਾਛੀਵਾੜਾ ਸਾਹਿਬ ਜੰਡ ਦੇ ਦਰਖਤ ਨੇ, ਉਸ ਤੋਂ ਅੱਗੇ ਇੱਕ ਮੋਗਾ, ਫਿਰ ਸਾਦਕ ਹੈ ਜੀ। ਬਾਕੀ ਤਾਂ ਪੰਜਾਬ ਦੇ ਵਿੱਚ ਬਹੁਤ ਘੱਟ ਜੰਡ ਨੇ ਜੀ। ਆਹ ਦੇਖੋ, ਇਹ ਤਾਂ ਬਹੁਤ ਵਾਰ ਟੁੱਟ ਲਈ ਜੀ ਹਵਾ ਹਨੇਰੀ ਦੇ ਨਾਲ। ਇੱਥੇ ਤਾਂ ਮੈਂ ਫੈਕਟਰੀ ਵਾਲਿਆਂ ਦੀ ਗੱਲ ਹੋਰ ਵੀ ਦੱਸਣਾ ਚਾਹੂੰਗਾ ਵੀ ਇੱਕ ਭਾਈ ਸਾਹਿਬ ਨੇ ਇੱਥੇ ਜ਼ਮੀਨ ਲੱਤੀ ਸੀ ਠੇਕੇ ਤੇ ਗੁਰੂ, ਗੁਰੂ ਘਰ ਦੀ, ਉਹ ਅੱਗ ਲਾਉਂਦੇ ਹੁੰਦੇ ਤੇ ਇੱਥੇ ਬਹੁਤ ਨਾੜ ਸਾੜਦੇ ਹੁੰਦੇ ਸੀ। ਇੱਕ ਵਾਰ ਉਹ ਅੱਗ ਲਾਉਣ ਲੱਗੇ, ਉਹਨਾਂ ਨੂੰ ਅਸੀਂ ਟੋਕਿਆ ਵੀ, ਅਸੀਂ ਕਿਹਾ ਵੀ ਤੁਸੀਂ ਨਾ ਵੀ ਇੱਥੇ ਹਲਾਈਆਂ ਫੇਰ ਲਓ, ਵੀ ਤੁਸੀਂ ਇੱਧਰ ਨੂੰ ਇਹ ਸਾਡੇ ਜੰਡ ਦੇ ਦਰਖਤ ਹੈ, ਵੀ ਇਹਨਾਂ ਨੂੰ ਅੱਗ ਪੈ ਜਾਣੀ ਆ, ਵੀ ਇਹ ਨਾ ਕਰੋ। ਕਹਿੰਦੇ ਵੀ ਨਹੀਂ, ਪਰ ਨਾ ਮੰਨੇ, ਅੱਗ ਲਾਈ, ਇੱਧਰਲਾ ਪਾਸਾ ਸਾਰਾ ਹੀ ਸੜ ਗਿਆ ਸੀਗਾ। ਉਦੋਂ ਇਹ ਹੁੰਦੇ ਨਹੀਂ ਸੀ ਇੱਧਰਲੇ ਪਾਸੇ, ਇਹ ਉਰੀ ਹੁੰਦੇ ਸੀਗੇ ਮਹਾਰਾਜ ਦੇ ਪ੍ਰਕਾਸ਼। ਉਹ ਜਦ ਇੰਨਾ ਫੁੱਕ ਗਿਆ ਜੀ, ਮੁੜ ਕੇ ਫਿਰ ਉਹ ਕਿਵੇਂ ਖੇਰੂ ਖੇਰੂ ਹੋਏ ਸਾਰੇ ਇਲਾਕੇ ਨੂੰ ਪਤਾ ਹੈ। ਇਹ ਗੁਰੂ ਸਾਹਿਬ ਦੀ ਨਿਸ਼ਾਨੀ ਹੈ। ਜਿਵੇਂ ਹੁਣ ਆਪਾਂ ਦੇਖਦੇ ਹੁਣ ਪੱਤਝੜ ਦਾ ਮੌਸਮ ਹੈ, ਜਿਵੇਂ ਹੀ ਉਰੇ ਮਾਰਚ ਵਿੱਚ ਆ ਕੇ ਦੇਖਿਓ, ਆ ਜਿਹੜੀਆਂ ਲੜੀਆਂ ਨੇ, ਆ ਲਗਰਾਂ ਜੰਡ ਸਾਹਿਬ ਦੀਆਂ, ਇਹ ਥੱਲੇ ਧਰਤੀ ਨੂੰ ਲੱਗੀਆਂ ਵੀ ਹੁੰਦੀਆਂ, ਇੱਥੇ ਫੁੱਲੇ ਫੁੱਲ ਖਿੜਿਆ ਵਾ ਹੁੰਦਾ ਇਹਦੇ ਤੇ। ਇਹ ਤਾਂ ਗੁਰੂ ਸਾਹਿਬ ਦੀ ਸਾਡੀ ਇੱਕੋ ਇੱਕ ਨਿਸ਼ਾਨੀ ਆ। ਅਸੀਂ ਇਹਦੀ ਮੰਗ ਕਰਦੇ ਹਾਂ ਵੀ ਸਾਨੂੰ ਬਖਸ਼ੋ। ਅਸੀਂ ਫੈਕਟਰੀ ਵਾਲਿਆਂ ਦੇ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਗੁਰੂ ਦੀਆਂ ਨਿਸ਼ਾਨੀਆਂ, ਗੁਰੂ ਦੀ ਥਾਵਾਂ ਨੂੰ ਬਖਸ਼ੋ। ਜਿਵੇਂ ਹੁਣ ਆਪ ਜੀ ਬਾਣੀ ਦਾ ਪ੍ਰਵਾਹ ਵੀ ਸੁਣ ਰਹੇ ਹੋ ਇੱਥੇ, ਅਸੀਂ ਇਹ ਟਾਈਮ ਤਾਂ ਹੀ ਚੁਣਿਆ ਵੀ ਪਤਾ ਲੱਗੇ ਤੁਹਾਨੂੰ ਪ- ਵੀ ਇੱਥੇ ਗੁਰਬਾਣੀ ਦਾ ਪ੍ਰਵਾਹ ਕਿਵੇਂ ਚੱਲਦਾ। ਇੱਧਰ ਆ ਕਮਰੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਲੜੀ ਆਮ ਚੱਲਦੀ ਰਹਿੰਦੀ ਹੈ। ਜੇ ਉਹ ਫੈਕਟਰੀ ਤੇ ਲੱਗ ਜਾਂਦੀ, ਉਹਦੀ ਬਦਬੂ ਇਹ ਬਾਣੀ ਪੜ੍ਹਨ ਦੇ ਦੂਗੀ ਇੱਥੇ ਜੀ?
ਆ ਸਾਢੇ ਚਾਰ ਸੌ ਪੰਜ ਸੌ ਮੀਟਰ ਤੇ ਫੈਕਟਰੀ ਲੱਗਣ ਲੱਗੀ ਆ, ਫੇਰ ਕੀ ਇਹ ਬਾਣੀ ਦੇ ਪ੍ਰਭਾਵ ਚੱਲਣਗੇ ਜੀ? ਅਸੀਂ ਕਿੱਥੇ ਜਾਵਾਂਗੇ ਜੀ? ਇਹ ਤਾਂ ਹੈ ਨਹੀਂ ਵੀ ਕੋਈ ਸਫੈਦੇ ਦਾ ਦਰਖਤ ਪੱਟ ਕੇ ਹੋਰ ਪਾਸੇ ਲਾ ਲਿਆ ਜਾਂ ਵੱਢ ਕੇ ਵੇਚਤਾ, ਇਹ ਤਾਂ ਗੁਰੂ ਦੀ ਨਿਸ਼ਾਨੀ ਹੈ ਜੀ। ਸੋ ਕਿਰਪਾ ਕਰੋ, ਇਲਾਕੇ ਦੀ ਸੰਗਤ ਨੂੰ ਵੀ ਬੇਨਤੀ ਹੈ ਵੀ ਜਿਵੇਂ ਪਹਿਲਾਂ ਤੁਸੀਂ ਇਕਜੁੱਟ ਹੋ ਕੇ ਲੜੇ, ਹੁਣ ਅੱਗੇ ਵੀ ਲੜੋ। ਆਪਾਂ ਨੇ ਆਪਣੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਇਹ ਸਾਡਾ ਫਰਜ਼ ਹੈ, ਸਾਡੀ ਧਰੋਹਰ, ਅਸੀਂ ਹੀ ਬਚਾਉਣੀ ਹੈ, ਹੋਰ ਕਿਸੇ ਨੇ ਨਹੀਂ ਬਚਾਉਣੀਆਂ ਹੈਗੀਆਂ ਜੀ। ਅਸੀਂ ਬੇਨਤੀ ਕਰਦੇ ਹਾਂ ਵੀ ਬਖਸ਼ਿਆ ਜਾਵੇ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ, ਇਹਨਾਂ ਦਰਖਤਾਂ ਦੀ, ਗੁਰੂ ਸਾਹਿਬ ਦੀ ਨਿਸ਼ਾਨੀ ਦੀ ਸੰਭਾਲ ਕਰਨੀ ਤੁਹਾਡੀ ਵੀ ਜ਼ਿੰਮੇਵਾਰੀ ਹੈ, ਤੁਸੀਂ ਵੀ ਸਾਥ ਦਿਓ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਸੱਚੀ ਸੁੱਚੀ ਸਾਫ਼ ਸੁਥਰੀ ਰਿਪੋਰਟ ਬਣਾ ਕੇ ਭੇਜਿਓ। ਐਵੇਂ ਪੈਸੇ ਦੇ ਲਾਲਚ ਦੇ ਵੱਸ ਪੈ ਕੇ ਕਿਤੇ ਗੁਰੂ ਘਰ ਦੇ ਨਾਲ ਕੋਈ ਧਰੋਹ ਨਾ ਕਮਾ ਲਿਓ, ਫਿਰ ਨਾ ਕੋਈ ਪੁਸ਼ਤਾਂ ਭੁਗਤਦੀਆਂ ਹੁੰਦੀਆਂ ਬੰਦੇ ਦੀਆਂ। ਇਹ ਕੋਈ ਐਦਾਂ ਨਹੀਂ, ਕੋਈ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ, ਅੱਖੀਂ ਦੇਖੀ ਹੋਈ ਗੱਲ ਹੈ। ਗੁਰੂ ਘਰ ਦੀ ਨਿਸ਼ਾਨੀ, ਸਾਡੀ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।